LUDHIANA DAILY NEWS ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਨਗਰ ਕੌਂਸਲ ਦੀਆਂ ਚੋਣਾਂ ਜਿਹੜੀਆਂ 21 ਦਸੰਬਰ ਨੂੰ ਆ ਰਹੀਆਂ ਨੇ, ਸੋ ਉਸ ਦੇ ਉਪਲਕਸ਼ ਦੇ ਵਿੱਚ ਜਿਹੜੇ ਵੱਖ-ਵੱਖ ਕੈਂਡੀਡੇਟ ਜਿਹੜੇ ਆਪਣੇ ਆਪਣੇ ਵਾਰਡਾਂ ਦੇ ਵਿੱਚ ਉਤਰੇ ਨੇ। ਵਾਰਡ ਨੰਬਰ 10 ਜਿੱਥੋਂ ਕਾਂਗਰਸ ਪਾਰਟੀ ਤੋਂ ਨਰੇਸ਼ ਕੁਮਾਰ ਨਾਗੀ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਸੋ ਸਾਡੇ ਵਿਚਕਾਰ ਮੌਜੂਦ ਨੇ, ਗੱਲ ਕਰਾਂਗੇ। ਅੱਜ ਨਾਗੀ ਸਾਹਿਬ, ਪਹਿਲਾਂ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਨਾਗੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਤੁਹਾਨੂੰ ਕਾਂਗਰਸ ਪਾਰਟੀ ਨੇ ਜਿਹੜਾ ਚੋਣ ਮੈਦਾਨ ਦੇ ਵਿੱਚ ਟਿਕਟ ਦੇ ਕੇ, ਕੀ ਕਹੋਗੇ ਸਰ?
ਮੈਂ ਤਾਂ ਇਹ ਕਹਿਣਾ ਜੀ, ਮੈਨੂੰ ਬਹੁਤ ਵੱਡਾ ਮਾਣ ਦਿੱਤਾ, ਮੈਂ ਇੰਨੇ ਜੋਗਾ ਹੈ ਨਹੀਂ ਸੀ। ਬਾਕੀ ਬਾਜਵਾ ਸਾਹਿਬ ਨੇ ਅਤੇ ਜ਼ਿਲ੍ਹਾ ਪ੍ਰਧਾਨ ਨੇ ਮੇਰੇ 'ਤੇ ਉਮੀਦ ਰੱਖੀ ਹੈ ਅਤੇ ਸਭ ਤੋਂ ਵੱਡਾ ਧੰਨਵਾਦ ਮੈਂ ਬਾਜਵਾ ਸਾਹਿਬ ਦਾ ਅਤੇ ਜ਼ਿਲ੍ਹਾ ਪ੍ਰਧਾਨ ਦਾ ਅਤੇ ਸਾਡੇ ਸ਼ਹਿਰੀ ਪ੍ਰਧਾਨ ਪੱਪੂ ਜੀ ਅਤੇ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਟਿਕਟ ਦਵਾ ਕੇ ਮੈਨੂੰ ਨਵਾਜਿਆ ਅਤੇ ਮੈਂ ਇਹ ਸੀਟ ਉਹਨਾਂ ਨੂੰ ਜਿੱਤ ਕੇ ਦਿਖਾਵਾਂਗਾ, ਜਿੱਤ ਕੇ ਉਹਨੂੰ ਝੋਲੀ 'ਚ ਪਾਵਾਂਗਾ, ਆਪਣੀ ਉਮੀਦਾਂ ਅਤੇ ਉਹਨਾਂ ਦੀ ਉਮੀਦਾਂ 'ਤੇ ਪੂਰਾ ਖਰਾ ਉਤਰੂੰਗਾ।
ਕਿਸ ਤਰ੍ਹਾਂ ਵਾ, ਕੀ ਦੇਖਦੇ ਹੋ ਵਾਰਡ ਦੇ ਵਿੱਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਜਾਂ ਕਿਹੜੇ ਕਿਹੜੇ ਕੰਮ ਕਰਵਾਉਣ ਵਾਲੇ ਨੇ? ਕਿਸ ਤਰ੍ਹਾਂ ਦੇਖੋਗੇ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਕਰਵਾਉਣ?
ਦੇਖੋ ਜੀ, ਲੋਕਾਂ ਦੇ ਕੰਮ ਇਹੀ ਹੁੰਦੇ ਆ ਜੀ, ਕਿਸੇ ਨੇ ਪੈਨਸ਼ਨ ਲਵਾਉਣੀ ਹੈ, ਕਿਸੇ ਕੁਛ ਹੋਰ ਕੰਮ ਕਰਾਉਣੇ ਆ, ਜਾਂ ਗਲੀਆਂ ਨਾਲੀਆਂ ਜਾਂ ਸੀਵਰੇਜ ਦੇ ਕੰਮ ਨੇ ਜਾਂ ਲਾਈਟਾਂ ਦਾ ਕੰਮ ਹੈ ਜਾਂ ਹੋਰ ਵੀ ਕਈ ਕੰਮ ਨੇ। ਜੋ ਵੀ ਲੋਕਾਂ ਦੇ ਕੰਮ ਹੋਣਗੇ, ਮੈਂ ਵਾਰਡ ਵਾਸੀਆਂ ਨੂੰ ਇਹੀ ਬੇਨਤੀ ਕਰੂੰਗਾ, ਇੱਕ ਵਾਰ ਮੈਨੂੰ ਮੌਕਾ ਦਿਓ, ਕਾਂਗਰਸ ਪਾਰਟੀ ਨੂੰ ਮੈਨੂੰ ਜਿਤਾਓ ਅਤੇ ਮੈਂ ਜਿੱਤ ਕੇ ਸੀਟ ਆਪਣੀ ਕਾਂਗਰਸ ਪਾਰਟੀ ਝੋਲੀ 'ਚ ਪਾਵਾਂ, ਬਾਜਵਾ ਸਾਹਿਬ ਨੂੰ ਉਹਨਾਂ ਕੋਲ ਜਾਵਾਂ, ਜਿੱਤ ਕੇ ਉਹਨੂੰ ਦਿਖਾਵਾਂ ਹਾਂ ਵੀ ਮੈਂ ਜਿੱਤਿਆ।
ਵਾਰਡ ਦੇ ਵਿੱਚ ਵਿਚਰੇ ਹੋ, ਕਿਸ ਤਰ੍ਹਾਂ ਦੇਖਦੇ ਹੋ ਵਾਰਡ ਦੇ ਵਿੱਚ ਕੀ ਲੋਕਾਂ ਦਾ ਰਿਸਪੌਂਸ ਹੈ?
ਦੇਖੋ ਜੀ, ਮੈਂ ਵਾਰਡ ਵਾਸੀਆਂ ਨੂੰ ਉਹਨਾਂ ਮਿਲਣਾ ਸ਼ੁਰੂ ਕੀਤਾ ਅਤੇ ਮੈਨੂੰ ਵਧੀਆ ਰਿਸਪੌਂਸ ਮਿਲ ਰਿਹਾ ਅਤੇ ਮੈਂ ਉਮੀਦ ਕਰਦਾ ਸ਼ਾਇਦ ਮੇਰੀ ਪੂਰੀ ਆਪਣੀ ਮਨ ਦੀ ਇੱਛਾ ਹੈ ਅਤੇ ਇਹ ਮੈਂ ਸੀਟ ਇਹ ਜਿੱਤੂੰਗਾ। ਮੇਰੇ ਦਿਲੋਂ ਆਪਣੇ ਨੂੰ ਆਵਾਜ਼ ਆਉਂਦੀ ਹੈ ਕਿ ਮੈਂ ਜਿੱਤਣਾ ਹੈ ਸੀਟ ਇਹ, ਅਤੇ ਪਾਰਟੀ ਮੇਰਾ ਪੂਰਾ ਸਾਥ ਦੇ ਰਹੀ ਹੈ ਅਤੇ ਪਬਲਿਕ ਵੀ ਮੇਰਾ ਪੂਰਾ ਸਾਥ ਦੇ ਰਹੀ ਹੈ, ਮੇਰੇ ਵੋਟਰਸ ਬਹੁਤ ਸਾਥ ਦੇ ਰਹੇ ਨੇ। ਜਿੱਥੇ ਮੈਂ ਜਾਂਦਾ ਮੈਨੂੰ ਵਧੀਆ ਰਿਸਪੌਂਸ ਮਿਲ ਰਿਹਾ।
ਕਿੰਨੇ ਕੁ ਵੋਟਾਂ ਹੈ ਤੁਹਾਡੇ ਵਾਰਡ ਦੇ ਵਿੱਚ, ਕਿੰਨੇ ਕੁ ਮਤਲਬ ਵੋਟਰ ਨੇ?
ਇਹ ਮੇਰੇ ਵਾਰਡ ਦੇ ਵਿੱਚ ਮੇਰੇ ਹਿਸਾਬ ਨਾਲ 1359 ਵੋਟਾਂ ਨੇ।
ਜੀ।
ਹਾਂਜੀ।
ਸਾਰੀਆਂ ਟੈਲੀ ਕਰ ਲਈਆਂ ਤੁਸੀਂ, ਸਾਰੀਆਂ ਦੇਖ ਚੁੱਕੇ ਹੋ ਵੋਟਾਂ ਨੂੰ ਲੈ ਕੇ?
ਦੇਖੋ, ਮੈਂ ਹਾਲੇ ਨਾ ਪੁਰਾਣੀ ਲਿਸਟ ਦੇਖੀ ਹੈ ਜੀ, ਜੋ ਮੈਨੂੰ ਮਿਲੀ ਹੈ, ਜੋ ਮੈਨੂੰ ਬਾਜਵਾ ਦੇ ਗਏ ਨੇ, ਉਹਦੇ 'ਚ 1540 ਵੋਟਾਂ ਸੀਗੀਆਂ ਅਤੇ ਬਾਕੀ ਹੁਣ ਮੈਂ ਦੁਬਾਰਾ ਚੈੱਕ ਕੀਤਾ ਔਨਲਾਈਨ ਅਤੇ 1300 ਬਾਕੀ ਵੋਟਾਂ ਕੱਟੀਆਂ ਗਈਆਂ ਅਤੇ ਇਹ ਜਿਹੜੀਆਂ ਵੋਟਾਂ 1540 ਸੀਗੀਆਂ, ਇਹ ਵੋਟਾਂ ਕਈ ਵਾਰਡਾਂ 'ਚ ਵੰਡੀਆਂ ਹੋਈਆਂ ਨੇ, 11 'ਚ ਵੀ ਵੰਡੀਆਂ ਹੋਈਆਂ ਨੇ, 12 'ਚ ਵੀ ਵੰਡੀਆਂ ਹੋਈਆਂ, 12 ਦੇ 10 'ਚ ਪਾਤੀਆਂ, 10 ਦੀਆਂ 12 'ਚ ਪਾਤੀਆਂ, ਇਹੋ ਜਿਹਾ ਕੋਈ ਹੈਗਾ। ਅਤੇ ਜਿੰਨਾ ਵਾਰਡ ਦਾ ਮੇਰਾ ਇਲਾਕਾ ਹੈ, ਮੈਂ ਤਾਂ ਹਰੇਕ ਘਰ ਦੇ ਵਿੱਚ ਜਾ ਕੇ ਇੱਕ ਇੱਕ ਬੰਦੇ ਨੂੰ ਮਿਲਣਾ, ਇੱਕ ਇੱਕ ਲੇਡੀਜ਼ ਨੂੰ ਮਿਲਣਾ, ਆਪਣੇ ਭਰਾਵਾਂ ਮਾਤਾਵਾਂ ਨੂੰ ਮਿਲ ਕੇ ਅਤੇ ਉਹਨਾਂ ਦੇ ਸਹਿਯੋਗ ਨਾਲ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਮੈਨੂੰ ਇੱਕ ਵਾਰ ਕਾਂਗਰਸ ਪਾਰਟੀ ਨੂੰ ਜਿਤਾਉਣ।
ਅੱਜ ਚੋਣ ਮੈਦਾਨ ਦੇ ਵਿੱਚ ਉਤਰੇ ਹੋ, ਕਿਸ ਤਰ੍ਹਾਂ ਦੇਖਦੇ ਹੋ, ਕਿਹੜੀ ਪਾਰਟੀ ਨਾਲ ਮੁਕਾਬਲਾ ਮੰਨਦੇ ਹੋ ਜਾਂ ਕਿਹੜੇ ਕੈਂਡੀਡੇਟ ਨਾਲ ਮੁਕਾਬਲਾ ਜਿਹੜਾ ਤੁਸੀਂ ਸਮਝਦੇ ਹੋ?
ਮੁਕਾਬਲਾ ਦੇਖੋ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਹੀ ਹੈ ਜੀ। ਬਾਕੀ ਕਿਸੇ ਹੋਰ ਨਾਲ ਮੁਕਾਬਲਾ ਹੈ ਨਹੀਂ।
ਜੀ, ਕੀ ਲੱਗਦਾ ਕਿ ਸੀਟ ਨੂੰ ਲੈ ਕੇ ਜਾਓਗੇ?
ਪੂਰੀ ਕੋਸ਼ਿਸ਼ ਹੈ ਟਿਕਟ ਲੈ ਕੇ ਜਾਵਾਂ ਤੇ ਆਪਣੀ ਪਾਰਟੀ ਝੋਲੀ 'ਚ ਪਾਵਾਂ।
ਕੀ ਅਪੀਲ ਕਰਦੇ ਹੋ ਵਾਰਡ ਵਾਸੀਆਂ ਨੂੰ, ਆਪਣੇ ਉਹਨਾਂ ਵੋਟਰਾਂ ਨੂੰ, ਸਪੋਰਟਰਾਂ ਨੂੰ ਕੀ ਅਪੀਲ ਕਰੋਗੇ?
ਵਾਰਡ ਵਾਸੀ ਨੂੰ ਅਸੀਂ ਵੀ ਕਹਿੰਦਾ, ਇੱਕ ਵਾਰ ਜਿਤਾ ਕੇ ਮੈਨੂੰ ਭੇਜੋ, ਮੈਂ ਤੁਹਾਡੇ ਹਰੇਕ ਜਿਹੜੇ ਵੀ ਕੰਮ ਹੋਣਗੇ ਤੁਹਾਡੇ ਕੰਮ ਕਰਵਾਵਾਂਗਾ, ਤੁਹਾਡੀਆਂ ਉਮੀਦਾਂ ਦੇ ਖਰਾ ਉਤਰੂੰ।
ਸੋ ਇਹ ਸਨ ਨਰੇਸ਼ ਕੁਮਾਰ ਨਾਗੀ ਜੀ, ਜੋ ਵਾਰਡ ਨੰਬਰ 10 ਤੋਂ ਕਾਂਗਰਸ ਪਾਰਟੀ ਤੋਂ ਜਿਹੜੀ ਐਮਸੀ ਦੀਆਂ ਚੋਣਾਂ ਨੂੰ ਲੈ ਕੇ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਕਾਫੀ ਜਿਹੜੀ ਅਪੀਲ ਹੈ ਆਪਣੇ ਵੋਟਰਾਂ ਸਪੋਰਟਰਾਂ ਨੂੰ ਕਰਦੇ ਨੇ। ਸੋ ਇਸੇ ਤਰ੍ਹਾਂ ਅਸੀਂ ਹੋਰ ਅਪਡੇਟ ਪੇਸ਼ ਕਰਾਂਗੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।